ਜਿਹੜੀ ਪੰਜਾਬ ਦੇ ਬੱਚਨ ਸਰਕਾਰ ਖੇਡਾ ਸੂਰਸੇ ਪਾਏਗੀ ਜਿਹੜੀ ਸਾਡੇ ਪੰਜਾਬ ਵੱਲ ਸੋਚੇਗੀ ਉਹ ਸਰਕਾਰ ਦੇ ਨਾਲ ਕਦੀ ਨਹੀਂ ਢੂ ਸ਼ਤਰਾਂ ਵਾਲਾ ਇਹ ਗੱਲ ਨਹੀਂ ਕਹੂਗਾ ਕਿ ਮੈਨੂੰ ਸੀਟ ਚਾਹੀਦੀ ਨਹੀਂ ਚਾਹੀਦੀ ਮੈਂ ਵੀ ਇਹੀ ਕੰਮ ਕਰਨਾ ਚਾਹੁੰਦਾ ਕੌਣ ਕਿਉਂ ਲੜ ਰਹੇ ਹੋ ਜੋ ਸੀਟ ਨਹੀਂ ਚੋਣੇ ਚੋਣ ਤਾਂ ਲੜਦੇ ਕਿਥੇ ਸਾਡੇ ਹੱਕ ਨਹੀਂ ਮਿਲਦਾ ਅੱਜ ਯੂਨੀਵਰਸਿਟੀ ਕੌਣ ਗਿਆ ਕੋਈ ਆ ਪਾਰਟੀ ਵਾਲਾ ਬੰਦਾ ਅੱਜ ਹਾਰ ਪੀਰ ਦੇ ਵਾਸਤੇ ਸਾਰੇ ਆਪਣੇ ਬੋਰਡ ਲਾਤੇ ਭਾਵੇਂ ਕਿਸੇ ਕੁਝ ਨਹੀਂ ਵੰਡਿਆ ਉੱਥੇ ਢੂ ਸ਼ਤਰਾਂ ਵਾਲਾ ਉੱਥੇ ਪਹੁੰਚਿਆ ਸੀ ਮੈਂ ਪਹੁੰਚਿਆ ਸੀ ਭਾਜੀ ਮੈਂ ਦੇਖਿਆ ਮੈਂ ਦੇਖਿਆ ਸਾਰਾ ਬਰਬਾਹ ਕੋਈ ਕਿਸੇ ਨੇ ਐਵੇਂ ਪਹੁੰਚੇ ਟ ਮੈਂ ਹੀ ਤਾਂ ਸਾਰੇ ਬੰਦੇ ਬਚਾਏ ਉੱਥੇ ਉੱਥੇ ਮੈਂ ਹੀ ਸੀਗਾ ਕਹਿੰਦੇ ਬਸ ਇੱਕ ਬੰਦਾ ਬੀੜੀ ਨੂੰ ਤੱਕਾ ਲਾਉਣ ਡਿਆ ਬਸ ਮੜੇ ਪਹੁੰਚੇ ਤਾਂ ਕਰਕੇ ਉਹ ਕਹਿੰਦਾ ਜਿੰਨਾ ਹੜ ਆਇਆ ਨਾ ਸਾਰਾ ਮੈਂ ਰੋਕਿਆ ਸਾਰਾ ਕੁਝ ਮੈਂ ਹੀ ਕੀਤਾ ਇਹ ਲੋਕ ਉਹ ਬੰਦੇ ਨੇ ਫੇਮ ਘਟਣ ਵਾਲੇ ਆਪਾਂ ਫੇਮ ਨਹੀਂ ਘਟਣੇ ਆਪਾਂ ਲੋਕਾਂ ਦੇ ਨਾਲ ਖੜੇ ਹਾਂ ਸੰਘਰਸ਼ ਦੇ ਨਾਲ ਖੜੇ ਪੰਥ ਹਲਕਾ ਆ ਪੰਥ ਬਾਰੇ ਕੋ ਜਾਣਕਾਰੀ ਹੈਗੀ ਆ ਦੇਖੋ ਜ਼ਰੂਰੀ ਨਹੀਂ ਹੁੰਦਾ ਪੰਥ ਹਲਕਾ ਅਸੀਂ ਕਾਜ਼ੀ ਵੀ ਕਰਦਾ ਦੇ ਬੰਦੇ ਆ ਅਸੀਂ ਪੰਥ ਦੇ ਬੰਦੇ ਆ ਪੰਥ ਨੂੰ ਵੋਟਾਂ ਪਾਓ ਹਜ਼ਾਰ ਹਜ਼ਾਰ ਵਾਲੀ ਪਾਓ ਕਰੋੜ ਕਰੋੜ ਵਾਲੀ ਪਾਓ ਪਰ ਇੱਕ ਸਾਲ ਵਾਸਤੇ ਕੀ ਕਰੋਗੇ ਇੱਕ ਸਾਲ ਮੈਨੂੰ ਦੇ ਕੇ ਦੇਖੋ ਆ ਆ ਸਾਲ ਤੁਸੀਂ ਮੈਨੂੰ ਦੇ ਕੇ ਦੇਖਦੇ ਇੱਕ ਸਾਲ ਦਾ ਮੈਂ 10 ਸਾਲ ਦਾ ਬਣਾ ਦਿੰਦਾ ਮੇਰਾ ਨੀਟੂ ਨਹੀਂ ਮੇਰਾ ਤੁਸੀਂ ਕੀ ਇਹੋ ਜਿਹਾ ਕਰੋਗੇ ਕਿ ਜਿਹੜਾ ਜੀ ਜੀ ਇਹੀ ਤੇ ਪਲਾਨ ਹੈ ਕਿਹੜੀ ਕੀ ਆਉਹੀ ਤਾਂ ਪੁੱਛਣਾ ਪਲਾਨ ਇਹ ਮੈਨੂੰ ਦੱਸ ਦੇ ਮੈਂ ਦੱਸਤਾ ਦੇ ਨਾਲ ਕਹਿੰਦਾ ਆ ਪਲਾਨ ਤੇ ਆਪਾਂ ਹੁਣ ਆਪਾਂ ਕਰਦੇ ਨੇ ਇਸ ਕਰਕੇ ਇਹਨਾਂ ਨੂੰ ਨਹੀਂ ਦੱਸਣਾ ਕਿਸੇ ਆਮ ਬੰਦ ਰਿਕਸ਼ੇ ਨੂੰ ਦੱਸ ਦੇਣਾ ਪਰ ਇਹਨਾਂ ਨੂੰ ਨਹੀਂ ਦੱਸਣਾ ਇਹਨਾਂ ਦੇ ਪੱਲੇ ਨਹੀਂ ਪੈਂਦੀ ਨੀ ਗੱਲ ਜੇ ਇਹਨਾਂ ਦੇ ਪੱਲੇ ਪੈ ਗਈ ਇਹਨਾਂ ਨਾਲ ਆਉਣ ਵਾਲੇ ਪੱਕੇ ਲੀਡਰ ਬਣ ਜਾਣਾ ਇੱਥੇ ਇਸ ਕਰਕੇ ਸਰਕਾਰਾਂ ਆਉਂਦੀਆਂ ਸਰਕਾਰਾਂ ਜਾਂਦੀਆਂ ਰਹਿੰਦੀਆਂ ਕੋਈ ਫਰਕ ਨਹੀਂ ਪੈਂਦਾ ਪਰ ਜਿਹੜੇ ਸਾਡੇ ਐਸਸੀ ਸਮਾਜ ਭਾਈਚਾਰੇ ਵਾਲੇ ਬੰਦੇ ਆ ਮੈਂ ਨਾ ਕਿ ਹੱਥ ਜੋੜ ਕੇ ਬੇਨਤੀ ਕਰਨ ਜਾਣਾ 2027 ਵਿੱਚ ਸਾਰੇ ਜਨ ਆ ਖੜੇ ਹੋ ਜਾਓ ਜਿਤਾਉਂਗਾ ਮੈਂ ਤੁਹਾਨੂੰ ਪਰ ਆਪ ਤੇ ਜਿੱਤ ਨਹੀਂ ਪਾਏ ਹਲੇ ਤੱਕ ਆ ਫਿਰ ਪਰ ਆਪਣੇ ਪ੍ਰਚਾਰ ਚ ਤੁਸੀਂ ਕਿਤਨਾ ਕਿਤਨਾ ਪਿੱਛੇ ਰਹਿ ਗਏ ਹੋ ਲੇਕਿਨ ਹਲੇ ਤੱਕ ਵੋਟਾਂ ਨਹੀਂ ਪਈਆਂ ਪਰ ਇੱਕ ਤਰੱਕੀ ਜ਼ਰੂਰ ਹੋਈ ਆ ਪਹਿਲੇ ਚੋਣ ਚ ਤੁਹਾਨੂੰ ਘਰ ਦੀਆਂ ਵੋਟਾਂ ਨਹੀਂ ਸੀ ਪਈਆਂ ਲੇਕਿਨ ਹੁਣ ਕਿਤਨਾ ਕਿਤੇ ਵਧ ਗਈ ਗਿਣਤੀ ਦੇਖੋ ਰਾਤ ਗਈ ਸੋ ਬਾਦ ਗਈ ਠੀਕ ਹੈ ਨਾ ਉਹ ਤਾਂ ਸਾਡੇ ਪਹਿਲੀ ਵਾਰ ਸੀਗਾ ਆ ਹੁਣ ਦੂਜੀ ਵਾਰ ਜਾਂ ਤੀਜੀ ਵਾਰ ਪਤਾ ਨਹੀਂ ਕਿੰਨੇ ਸਟਰੋਂਗ ਹੋ ਗਿਆ ਨਾ ਜਿੰਨੇ ਐਨਆਰਆਈ ਵੀਰਸ ਜੇ ਸਾਡੀ ਸਾਰਿਆਂ ਨੇ ਮਦਦ ਕਰ ਦਿੱਤੀ ਜਿੱਦਾਂ ਕਿ ਇਹ ਪੈਸੇ ਬਣਦੇ ਆ ਆਪਾਂ ਪੋਸਟਰ ਲਾਵਾਂ ਕੱਲੇ ਕੱਲੇ ਘਰ ਜਾ ਕੇ ਵਾਦਾ ਕਰਕੇ ਆਵਾਂਗੇ ਜਾਓ ਮੈਂ ਕਹਿੰਦਾ ਜੀ ਮੈਨੂੰ ਤੇ ਐਮ ਐਲ ਏ ਬਣਾ ਦੋਗੇ ਜੇ ਇਸ ਸ਼ਹਿਰ ਦੀ ਡਿਵੈਲਪਮੈਂਟ ਨਾ ਕੀਤੀ ਚੰਡੀਗੜ੍ਹ ਲੁਧਿਆਣਾ ਜਲੰਧਰ ਅੰਮ੍ਰਿਤਸਰ ਇਹ ਚਾਰ ਸ਼ਹਿਰ ਅੱਗੇ ਤਣ ਤਣ ਸ਼ਹਿਰ ਕਿਉਂ ਪਿੱਛੇ ਕੀਤਾ ਕਾਦੇ ਵਾਸਤੇ ਕੀਤਾ ਇਨੇ ਐਮ ਐਲ ਏ ਗਏ ਇਨੇ ਐਮ ਪੀ ਏ ਕਿਸ ਨੇ ਪੁੱਛਿਆ ਕਿ ਸਰਕਾਰ ਨੂੰ ਪੁੱਛਿਆ ਜਦੋਂ ਵੋਟਾਂ ਆਉਂਦੀਆਂ ਤਾਂ ਵੱਡੇ ਵੱਡੇ ਇੱਥੇ ਚਿਹਰੇ ਆ ਜਾਂਦੇ ਆ ਤੇ ਜਦੋਂ ਵੋਟਾਂ ਚੱਲ ਜਾਂਦੀਆਂ ਫੇਰ ਸਾਰੇ ਗੈਪ ਹੋ ਜਾਂਦੇ ਆ ਇਦਾਂ ਕਿਉਂ ਐਦਾਂ ਕਿ ਕੱਪੜੇ ਤੇ ਨਹੀਂ ਪਾੜੋਗੇ ਕਦੇਕਦਾਰ ਫ ਦਾ ਪੂਰੇ ਰੌਂਡ ਕਰਕੇ ਜਾਵਾਂਗੇ ਇਦਾਂ ਨਹੀਂ ਜਾਂਦੇ ਪਰ ਕੀ ਲੱਗਦਾ ਹੈ ਕਿ 207 ਵੋਟਾਂ ਇਹ ਤੱਕ ਪਈਆਂ ਜਿੱਤ ਕਿੱਥੇ ਜਿੱਤ ਤੇ ਹਜ਼ਾਰਾਂ ਵੋਟਾਂ ਨਹੀਂ ਭਾਜੀ ਕੋ ਪਤਾ ਨਹੀਂਦਾ ਕਿ ਇੱਕ ਡੱਬੇ ਸਾਰੀਆਂ ਵੋਟਾਂ ਸਾਡੀ ਨਿਕਲਣ ਫੇਰ ਕੋ ਪਤਾ ਨਹੀਂ ਇਹ ਦੇਖੋ ਰੱਬ ਦੇ ਹੱਥ ਵਾਜ਼ਾ ਦੇਖੋ ਇੱਕ ਵਾਰ ਤੇ ਨਹੀਂ ਰੋਵੋਗੇ ਨਹੀਂ ਰੋਵਾਂਗੇ ਕਿਉਂ ਨਹੀਂ ਰੋਵਾਂਗੇ ਨਹੀਂ ਰੋਵਾਂਗੇ ਜੀ ਨਹੀਂ ਇਸ ਵਾਰ ਵੀ ਰੋਵੋਗੇ ਨਹੀਂ ਨਹੀਂ ਰੋਣਾ ਕਿਉਂਗਾ ਜੀ ਰੱਬ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖਿਆ ਸਭ ਨੂੰ ਜੀ ਆਪਾਂ ਰੋਣਾ ਨਹੀਂ ਆਪਾਂ ਆਕੀ ਕੁਛ ਕਰਕੇ ਜਾਵਾਂਗੇ ਵੀ ਠੀਕ ਆ ਵੀ ਸਾਜ ਜਿਹਦਾ ਫੈਸਲਾ ਲੋਕੀ ਨਹੀਂ ਚਾਹੁੰਦੇ ਹੁਣ 15 ਬੰਦੇ ਲੜਦੇ ਜਿਤਨਾ ਇੱਕ ਨੇ 14 ਨੇ ਤੇ ਹਰਨਾ ਹੀ ਆ ਜੀ 14 ਨੇ ਵੀ ਰੋਣਾ ਹੀ ਫੇਰ ਹਰ ਕੇ ਫੇਰ ਫੇਰ ਕੀ ਆ ਜੀ ਫੇਰ ਘਰ ਤੇ 13ਵੀਂ ਕਮੇਟੀ ਵੀ ਗਈ 13ਵੀਂ ਕਮੇਟੀ ਵੀ ਗਈ ਕਿੰਨਾ ਕੁ ਨੁਕਸਾਨ ਹੋਏਗਾ ਫੇਰ ਨੁਕਸਾਨ ਤੇ ਹੋਇਆਗਾ ਜੀ ਦਿਹਾੜੀਆਂ ਵੀ ਟੁੱਟੀਆਂ ਕੰਮਕਾਰ ਵੀ ਗਿਆ ਸਾਰਾ ਕੁਛ ਕਿੰਨੀਆਂ ਦਿਹਾੜੀਆਂ ਤੋੜ ਬੈਠੇ ਹਾਂ ਕਿੰਨਾ ਨੁਕਸਾਨ ਕਰ ਬੈਠੇ ਹਾਂ ਮਨ ਚ ਦੁੱਖ ਹੁੰਦਾ ਚੀਜ਼ ਦੁੱਖ ਹੁੰਦਾ ਹੀ ਆ ਫੇਰ ਜਦੋਂ ਬੰਦਾ ਹੁਣ ਮਿਹਨਤ ਕਰਦਾ ਵੇ ਇੱਕ ਬੰਦਾ ਮਿਹਨਤ ਨਾ ਪੱਲੇ ਪਵੇ ਤੇ ਪਰ ਚਲੋ ਜਿਹੜੇ ਹੱਕ ਸਾਜਦੇ ਵੋਟਾਂ ਜਿਨ੍ਹਾਂ ਨੇ 207 ਵੋਟਾਂ ਪਾਈਆਂ ਉਹਨਾਂ ਦੇ ਜਮੀਰ ਜਾਗਦੇ ਆ ਹਾਜੇ ਤੱਕ ਕਿਤੇ ਜਾਗਦੇ ਆ ਸਲੂਟ ਆਣਾ ਲੋਕਾਂ ਨੂੰ ਬਈ ਉਹਨਾਂ ਲੋਕਾਂ ਨੂੰ ਸਲੂਟ ਹੈ ਜਿਨ੍ਹਾਂ ਨੇ ਨੀਟਰ ਨੂੰ ਵੋਟ ਪਾਈ ਆ ਜੀ ਆ ਦੇਖੋ ਕਿੰਨਾ ਪਏ ਧੰਨ ਧੰਨ ਬਈ ਉਹ ਬੰਦੇ ਧੰਨ ਆ ਜਿਨ੍ਹਾਂ ਨੇ ਨੀਟਰ ਸ਼ਟਰ ਨਾਲ ਇੱਕ ਵਾਰ ਇਨਸਾਫ ਦੇ ਵਿੱਚ ਨਹੀਂ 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 ਰੋਂਦੇ ਨਹੀਂ ਜੀ ਨਹੀਂ ਮਨ ਭਰ ਆ ਕੋਈ ਗੱਲ ਨਹੀਂ ਜੀ ਆਪਾਂ ਰੋਵਾਂਗੇ ਨਹੀਂ ਹੁਣ ਤਗੜੇ ਹੋ ਜਾਾਂਗੇ ਜੀ ਦੇਖੋ 14 ਬੰਦੇ ਹਾਰਨੇ ਆ ਜੀ ਇੱਥੇ 15 ਮਹੀਨੇ ਜਿਤਨਾ ਵਾ ਹੁਣ ਕੀ ਕਰੀਏ ਫਿਰ ਕੁਝ ਨਹੀਂ ਕਰ ਸਕ ਅੱਲ ਉਹ ਕਰਦੇ ਨੇ ਅੱਜ ਤੱਕ ਰੋਕਿਆ ਨਹੀਂ ਤੁਹਾਨੂੰ ਕੀ ਇਲੈਕਸ਼ਨ ਨਾ ਲੜੋ ਹਾਰ ਹੋ ਰਹੀ ਆ ਕਿੰਨਾ ਨੁਕਸਾਨ ਆ ਜਿੰਨਾ ਨੁਕਸਾਨ ਕਿੰਨਾ ਕੀਤਾ ਨੀਟੂ ਜੀ ਪਹਿਲਾਂ ਤਾਂ ਇਤਿਹਸਾਨ ਤੇ ਬਹੁਤ ਜ਼ਿਆਦਾ ਹੋਇਆ ਵਾ ਨੁਕਸਾਨ ਤੇ ਪਰ ਭਾਈ ਨਹੀਂ ਹੋ ਸਕਦੀ ਕੋਈ ਗੱਲ ਨਹੀਂ ਜਿਨ੍ਹਾਂ ਦੇ ਕਹਿੰਦੇ ਨਾ ਵੀ ਜਿਨ੍ਹਾਂ ਦੇ ਜਿਨ੍ਹਾਂ ਦੇ ਗੁਰੂ ਬੱਲੇ ਚੇਲੇ ਜਾਣ ਸਟੱਪ ਤੇ ਸਾਡੇ ਵੀ ਗੁਰੂਆਂ ਪੀਰਾਂ ਦੀ ਰਹਿਮਤ ਆ ਕੋਈ ਨਹੀਂ ਅੱਜ ਨੇ ਤੇ ਕੱਲ ਜਿੱਤਾਂਗੇ ਜ਼ਰੂਰ ਜੀ ਮਤਲਬ ਆਸ ਉਮੀਦ ਹਾਲੇ ਵੀ ਹੈਗੀ ਆ ਹੈਗੀ ਆ ਜੀ ਇਹਨੇ ਸਭ ਖਾ ਕੇ ਵੋਟ ਪਾਈ ਹੈ ਨਹੀਂ ਸਾਰੇ ਲੋਕੀ ਇੱਥੇ ਤਰਨਤਾਰ ਵਾਲੇ ਬਹੁਤ ਵਧੀਆ ਬੰਦੇ ਆ ਬੜੇ ਇਮਾਨਦਾਰ ਬੰਦੇ ਉਹਨਾਂ ਨੇ ਕਿਹਾ ਸੀ ਵੋਟ ਪਾਵਾਂਗੇ ਤੈਨੂੰ ਯਾਰ ਜਿੰਨੀ ਸਾਡੀ ਜਿੰਨਾ ਜਿਹੜਾ ਕੋਈ ਆ ਸੀ ਕਿ ਸਾਡੀ ਵੋਟ ਤੈਨੂੰ ਆ ਚਾਹੇ ਜੋ ਮਰਜ਼ੀ ਦੇ ਦੇਣ ਜੀ ਕੋਈ ਚੱਕਰ ਨਹੀਂ ਕਰ ਜੀ ਆਪਾਂ ਲੜਦੇ ਕੋਈ ਗਾਣਾ ਲਿਖਿਆ ਤੁਸੀਂ ਗਾਣਾ ਵੀ ਕਹਿੰਦੇ ਲਿਖਿਆ ਕੋਈ ਚਾਦੇ ਨਾਲ ਤੁਸੀਂ ਖਾਦਾ ਇੱਕ ਅਦੀ ਕੇਲਾ ਕੇ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ ਕਿ ਈਵਨ ਵਿੱਚ ਪੈਂਦਾ ਵੋਟਾਂ ਦਾ ਚਮੇ ਲਾ ਕੇ ਨਾਲ ਮੈਂ ਸਰਕਾਰ ਨੇ ਸੁਟਿਆ ਨੇ ਲੈ ਤਦ ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ਮ ਕਿ 5 ਜੀ ਦੇ ਪਿੱਛੇ ਕੋਈ ਚੱਲ ਰਿਹਾ ਕੋਟਾਲਾ ਕਰੋਨਾ ਤੇ ਬੈਠੀ ਸਰਕਾਰ ਕਿਉਂ ਮਨ ਮਜ਼ਾਕ ਕੇ ਕੀ ਜੇ ਨੀਟ ਸ਼ਟਰਾਂ ਵਾਲਾ ਬੋਲੇ ਤਾਂ ਮਜ਼ਾਕ ਜੀ ਮਜ਼ਾਕ ਦਾ ਇੱਕ ਕਿਤਨਾ ਕਿਤੇ ਕਿਹਾ ਜਾਂਦਾ ਕਿ ਮੇਰਾ ਮਜ਼ਾਕ ਹੁਣਾਦੇ ਪਰ ਮੈਂ ਗੱਲ ਕਰਨਾ ਚਾਹੁੰਦਾ ਮੈਂ ਮਜ਼ਾਕ ਨਹੀਂ ਕਰ ਰਿਹਾ ਸੱਚ ਕਰਕੇ ਦਿਖਾਵਾਂਗਾ ਇੱਕ ਵਾਰੀ ਮੌਕਾ ਦਿਓ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਨੀਟੂ ਸ਼ਟਰਾਂ ਵਾਲਾ ਵੀ ਇੱਥੇ ਪਹੁੰਚਿਆ ਤਾਂ ਆਸਮੀਤ ਉਸ ਵੱਲੋਂ ਵੀ ਜਿਤਾਈ ਜਾ ਰਹੀ ਹੈ ਕਿ ਮੈਂ ਜਿੱਤੂਗਾ ਲੇਕਿਨ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਤਾਂ ਦੇਖਦੇ ਹਾਂ ਕਿ ਅੱਜ ਪੰਥਕ ਹਲਕੇ ਦੇ ਵਿੱਚ ਕਿਸ ਦੇ ਨਾਂ ਦੇ ਉੱਤੇ ਜਿਹੜੀ ਆ ਅੱਜ ਦੀ ਜਿੱਤ ਦੀ ਜਿਹੜੀ ਆ ਮੋਹਰ ਲੱਗਦੀ ਆ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਐਕਸੋਸਨ ਜਗਬਾਨੀ ਟੀਵੀ ਸ਼੍ਰੀ ਅਮਸ਼ਾ ਸਾਈਂ ਤਾ ਨੀਟੂ ਜੀ ਅਕਸਰ ਹਰ ਚੋਣਾ ਚ ਤੁਸੀਂ ਪਹੁੰਚਦੇ ਹੋ ਚਾਹੇ ਪੰਜਾਬ ਚ ਕਿਤੇ ਵੀ ਹੋਵੇ ਇਲੈਕਸ਼ਨ ਤਾਂ ਨੀਟੂ ਛਟਰਾਂ ਵਾਲਾ ਇੱਕ ਨਾਮ ਜ਼ਰੂਰ ਹਰ ਜਗ੍ਹਾ ਤੇ ਪਹੁੰਚਦਾ ਜਿੱਥੇ ਆਏ ਹੋ ਹਾਲਾਂਕਿ ਪੰਥਕ ਹਲਕਾ ਹੈ ਲੱਗਦਾ ਕਿ ਜਿੱਤ ਹੋਊਗੀ ਤੁਹਾਡੀ ਜੀ ਜੀ ਜਿੱਤ ਕਿਉਂ ਨਹੀਂ ਹੋਊਗੀ ਜੀ ਜਿੱਤ ਹੋਊਗੀ ਅੱਜ ਨਹੀਂ ਤੇ ਕੱਲ ਲੜਦੇ ਪਏ ਆ ਕਿਤੇ ਨਾ ਕਿਤੇ ਜਿੱਤ ਹੋਊਗੀ ਦੇ ਬਾਕੀ ਇੱਥੇ ਕੀ ਇਹ ਜਿਹੜੀ ਇਹ ਆਵਾਜ਼ ਹੈ ਲੋਕਾਂ ਦੀ ਸੱਚ ਦੀ ਆਵਾਜ਼ ਜਿਨੇ ਜਿਨੀਆਂ 207 ਵੋਟਾਂ ਪਈਆਂ ਇਹ ਸੱਚ ਦੀ ਤੇ ਹੱਕ ਦੀ ਆਵਾਜ਼ਾ ਨਾ ਮੈਂ ਕਿਸ ਨੂੰ ਪੈਸੇ ਦਿੰਦਾ ਨਾ ਮੈਂ ਕਿਸ ਨੂੰ ਪਾਣੀ ਪਿਆ ਨਾ ਮੈਂ ਚਾਹ ਪਿਆ ਉਲਟਾ ਇਹਨਾਂ ਇਹ ਬਜ਼ਾਰਾਂ ਨੇ ਮੇ ਰੋਟੀ ਵੀ ਇਹਨਾਂ ਨੇ ਖਵਾਈ ਕਿਉਂਕਿ 30000 ਰੁਪਏ ਤੇ 3000 ਰੁਪਏ ਕਾਟੇ ਤੇ ਮੈਂ ਕਮੇਟੀ ਚ ਕੀ 30000 ਰੁਪਏ ਨਾ ਤਿੰਨ ਤਿੰਨ ਕਰੋੜ ਕਰੋੜ ਵਾਲੇ ਬੰਦੇ ਮੈਨੇੜੇ ਨਹੀਂ ਲੱਗਣ ਦਿੱਤੇ ਔਰ ਜੇ ਸਾਡੀ ਕੌਮ ਚਾਵੇ ਇਦਾਂ ਜੋਦੇ ਬਣ ਸਕਦੇ ਆ ਇਹ ਹੀ ਸਾਡੀ ਕੌਮ ਅੱਗੇ ਵਧ ਸਕਦੀ ਆ ਪਰ ਸਾਡੀ ਕੌਮ ਦੇ ਕੋਈ ਬਾਣ ਨਹੀਂ ਫੜਦਾ ਅਸੀਂ ਅੱਧੇ ਕਾਲੀ ਦਲ ਦਾ ਅੱਧੇ ਕਾਂਗਰਸ ਦਾ ਅੱਧੇ ਭਾਜਪਾ ਦਾ ਅੱਧੇ ਬੌਜੇ ਸਮਾਜ ਪਾਰਟੀ ਦਾ ਅੱਧੇ ਆ ਅਕਾਲੀਆਂ ਵਾਲਾ ਅਸੀਂ ਸਾਰੇ ਪਾਸੇ ਵੰਡੇ ਪਏ ਆ ਜਿੱਦਣ ਅਸੀਂ 2027 'ਚ ਇਕੱਠੇ ਹੋਗੇ ਨਾ ਸਾਰੇ ਐਮਐਲਏ ਸਾਰੇ ਐਮਪੀ ਸਾਡੇ ਬੰਨੇ ਆ ਉਦੋਂ ਉਦੋਂ ਸਰਕਾਰਾਂ ਨੂੰ ਦੱਸਾਂਗੇ ਵੀ ਹੁਣ ਦੱਸੋ ਜਿਹੜੇ ਸਾਨੂੰ ਟਾਂਚਾ ਕਰਦੇ ਫਿਰਦੇ ਆ ਜਿਹੜੇ ਸਾਡੀ ਕੌਮ ਨੂੰ ਟਾਰਗੇਟ ਕਰਦੇ ਫਿਰਦੇ ਆ ਡਾਕਟਰ ਪੀਮਲਾਵ ਬਾਬਾ ਸਾਹਿਬ ਨੇ ਕਿਹਾ ਸੀਗਾ ਪੜੋ ਲਿਖੋ ਅੱਗੇ ਵੱਡੋ ਸੰਘਰਸ਼ ਕਰੋ ਅੱਜ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਕਿੰਨੇ ਬੱਚੇ ਕੁੱਟੇ ਗਏ ਕਿੰਨਾ ਹੁਣੇ ਹਾਲ ਪੀੜਿਤ ਹੋਈ ਸੀਗੀ ਸਾਰੇ ਆਪਣੇ ਆਪਣੇ ਬੋਰਡ ਲਾ ਕੇ ਮੈਂ ਕਾਲੀ ਦੱਲੋਂ ਵੱਲੋਂ ਜੀ ਮੈਂ ਕਾਂਗਰਸ ਵੱਲੋਂ ਮੈਂ ਬੀਜੇਪੀ ਵੱਲੋਂ ਮੈਂ ਭਾਜਪਾ ਪਾਰਟੀ ਵੱਲੋਂ ਜੀ ਮੈਂ ਆਮ ਆਦਮੀ ਪਾਰਟੀ ਵੱਲੋਂ ਜੀ ਉਸ ਤੇ ਸਾਰੀਆਂ ਪਾਰਟੀਆਂ ਜਦੋਂ ਗਈਆਂ ਜਿੱਥੇ ਸਾਡੇ ਬੱਚਾ ਨੂੰ ਕੁੱਟਿਆ ਜਾ ਰਿਹਾ ਸਾਡੇ ਸੰਵਿਧਾਨ ਦੇ ਧਜੇ ਉਡਾ ਦਿੰਦੇ ਆ ਉੱਥੇ ਸਾਡੇ ਘਰਾਂ ਵਿੱਚ ਹਮਲੇ ਕਰਾ ਦਿੰਦੇ ਸਾਡੇ ਜਾਨਕਿ ਗੁੰਡਾਗਰਦੀ ਦਾ ਪੂਰਾ ਜੋਸ਼ ਕਰਾ ਦਿੰਦੇ ਆ ਮੈਂ ਇਲੈਕਸ਼ਨਲ ਖੜਾ ਜੀਗਾ ਮੇਰੇ ਘਰ ਹਮਲਾ ਕਰਾਤਾ ਲੀਡਰਾਂ ਨੇ ਮੈਂ ਕਿਹਨੂੰ ਦੱਸਾਂ ਦੱਸੋ ਕਿਉਂ ਹਮਲਾ ਕਿਉਂ ਕਰਾਇਆ ਕਿ ਨੀਟੂ ਬਹੁਤ ਤਗੜਾ ਨੀਟੂ ਵੋਟਾਂ ਨਾਲ ਨੀਟੂ ਵੋਟਾਂ ਵਿੱਚ ਨਾ ਪਹੁੰਚ ਸਕੇ ਪਰ ਨੀਟੂ ਸ਼ਟਰਾਂ ਵਾਲਾ ਅੱਜ ਹੀ ਵੋਟਾਂ ਵਿੱਚ ਪਹੁੰਚਿਆ ਵਾ ਜੀ ਪਹੁੰਚਦਾ ਰਹੂਗਾ ਜਦ ਤੱਕ ਜ਼ਿੰਦਾ ਵਾ ਨੀਟੂ ਲੋਕਾਂ ਦੇ ਹੱਕ ਦੇ ਵਾਸਤੇ ਆ ਅੱਜੇ ਗੱਲ ਕਰੀ ਐ ਤੇ ਐਸਐਸਪੀ ਮੈਡਮ ਨੂੰ ਸਸਪੈਂਡ ਕਰ ਦਿੱਤਾ ਗਿਆ ਅਕਾਲੀ ਦਲ ਨੇ ਰਿਪੋਰਟ ਲਿਖੀ ਤੇ ਭਾਜਪਾ ਨੇ ਸਸਪੈਂਡ ਕਰ ਸਮਾਜ ਮੰਤਰੀ ਬੰਦਾ ਕਿੰਨੀ ਮਿਹਨਤ ਨਾਲ ਲੱਗਿਆ ਹੁੰਦਾ ਕਿੰਨੇ ਵਿਚਾਰਾ ਜੋਰ ਇਕੱਠੇ ਕਰਕੇ ਇਹਨਾਂ ਦੇ ਬਸ ਇਦਾਂ ਕੀਤਾ ਜੇ ਪੈਨ ਚਲਾਇਆ ਉਹ ਗਿਆ ਇਦਾਂ ਥੋੜੀ ਉਹਨਾਂ ਦਾ ਇਹ ਤੱਕਾ ਚੋਣ ਕਮਿਸ਼ਨ ਉਹੀ ਕਰਦਾ ਪਾ ਜੋ ਭਾਜਪਾ ਸਰਕਾਰ ਕਹਿੰਦੀ ਪਈ ਆ ਭਾਜਪਾ ਸਰਕਾਰ ਦੀ ਮੇਰੀ ਭੁਲੀ ਪਗਤ ਸੁਖਵੀਰ ਸਿੰਘ ਬਾਦਲ ਨੇ ਸੀਗਾ ਕਿ ਉਹਨਾਂ ਦੀ ਕੰਪਲੇਨ ਦੇਖੋ ਜੀ ਲੋਕਾਂ ਨੂੰ ਸਾਰਿਆਂ ਪਤਾ ਵਾ ਜਿਹੜੇ ਜੋ ਵੀ ਆਪਾਂ ਕਰ ਰਹੇ ਆ ਲੋਕਾਂ ਨੂੰ ਇਹ ਨਾ ਕੋਈ ਨੀਡੂ ਸ਼ਟਰ ਨਾਲੇ ਬਾਰੇ ਨਹੀਂ ਪਤਾ ਉਹਨਾਂ ਨੂੰ ਪਤਾ ਯਾਰ ਬੰਦਾ ਇਮਾਨਦਾਰਾ ਬੰਦਾ ਸਿੱਧਾ ਸਾਦਾ ਵਾ ਗਰੀਬ ਬੰਦਾ ਵਾ ਯਾਰ ਇਹ ਕੋ ਪੈਸੇ ਪੁੱਤੇ ਹੈ ਨਹੀਂ ਗੇ ਤੇ ਜਿਹੜੇ ਜਿਆਦਾ ਲਾਲਚ ਦਿੰਦੇ ਆ 10-10 ਹਜ਼ਾਰ 20-20 ਹਜ਼ਾਰ ਦਿੰਦੇ ਆ ਉਹਨਾਂ ਤੋਂ ਲੈ ਕੇ ਵੋਟ ਵੇਚੀ ਦਿੰਦੀ ਭਾਜੀ ਹੁਣ ਤੱਕ ਕਿੰਨੀਆਂ ਚੋਣਾਂ ਤੁਸੀਂ ਲੜੀਆਂ ਨੇ 13 ਚੋਣਾਂ ਲੜੀਆਂ ਜੀ ਕਿੰਨੀਆਂ ਕਮੇਟੀਆਂ ਚੁੱਕ ਲਈਆਂ ਦੇਖੋ ਜਿੰਨੀਆਂ ਕੋ ਜੋੜਦੇ ਜਦੋਂ ਮੈਂ ਸੋਚਦਾ ਕੋਈ ਮੋਟਰਸਾਈਕਲ ਲਵਾਂਗਾ ਨਵਾਂ ਜਾਂ ਕਾਰ ਲਵਾਂਗਾ ਉਦੋਂ ਹੀ ਕੋਈ ਨਾ ਕੋਈ ਚੋਣ ਆ ਜਾਂਦੀ ਫਿਰ ਆਪਾਂ ਵੀ ਚੋਣ ਦੇ ਦਿਵਾਲੇ ਹੋ ਜਾਂਦੇ ਆ ਪਰ ਜਿੱਤ ਤੇ ਹਲੇ ਤੱਕ ਨਹੀਂ ਹੋਈ ਨੀਟੋ ਜੀ ਕੋਈ ਨਹੀਂ ਜਿੱਤ ਜਿੱਤ ਹੋਊਗੀ ਭਾਜੀ ਅੱਜ ਨਹੀਂ ਤੇ ਕੱਲ ਇਹ ਰੱਬ ਵਰਗੇ ਬੰਦੇ ਆ ਨਾ ਤੇ ਦਿਲ ਉਹਨਾਂ ਦੀ ਗੱਲ ਕਰੀਏ ਤੁਸੀਂ ਆਪਣੇ ਕੱਪੜੇ ਤੱਕ ਪਾੜਤੇ ਸੀਗੇ ਸੂਹ ਖਾਲੀ ਸੀਗੀ ਕਿ ਮੈਨੂੰ ਮੇਰੇ ਘਰ ਦੀ ਵੋਟ ਵੀ ਨਹੀਂ ਪਈ ਦੁੱਖ ਹੁੰਦਾ ਜੀ ਜੀ ਦੁੱਖ ਹੁੰਦਾ ਤੁਹਾਨੂੰ ਦਿਲ ਹਿਲਦਾ ਜਦੋਂ ਬੰਦੇ ਮਿਹਨਤ ਕੀਤੀ ਹੋਵੇ ਨਾ ਜਾ ਕੇ ਤੇ ਕੰਮ ਕਰਦਾ ਦਿਹਾੜੀਆਂ ਵਾਲ ਦਿਹਾੜੀਆਂ ਲਾਈਆਂ ਬੰਦੇ ਨੂੰ ਪੈਣਾ ਮਿਲ ਉਹ ਫਿਰ ਉਹ ਰੋਂਦਾ ਯਾਰ ਵੀ ਇੱਕ ਤੇਰਾ ਰੱਬਾ ਕਰਦਾ ਇਨਸਾਫਾ ਵੀ ਜਿੱਥੇ ਸਾਡੀ ਸੁਣਵਾਈ ਨਹੀਂ ਹੈਗੀ ਆਪਾਂ ਤੇ ਲੋਕਾਂ ਵਾਸਤੇ ਲੜ ਰਹੇ ਆ ਯਾਰ ਸਾਡਾ ਕੋਈ ਮੋਟੀਵੇ ਜਿਹੜੀ ਸਰਕਾਰ ਸਾਡੇ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਦਿਵਾਵੇਗੀ ਜਿਹੜੀ ਸਰਕਾਰ ਸਾਡੇ ਪੰਜਾਬ ਦੇ ਬੱਚਿਆਂ ਨੂੰ ਅੱਗੇ ਲੈ ਕੇ ਜਾਗੀ ਜਿਹੜੀ ਪੰਜਾਬ ਦੇ ਬੱਚਿਆਂ ਸਰਕਾਰ ਖੇਡਾਂ ਸਪੋਰਟਸ ਪਾਏਗੀ ਜਿਹੜੀ ਸਾਡੇ ਪੰਜਾਬ ਵੱਲ ਸੋਚੇਗੀ ਉਹ ਸਰਕਾਰ ਦੇ ਨਾਲ ਕਦੀ ਨਹੀਂ ਢੂ ਛਟਰਾਵਾਂ ਵਾਲਾ ਇਹ ਗੱਲ ਨਹੀਂ ਕਹੂਗਾ ਕਿ ਮੈਨੂੰ ਸੀਟ ਚਾਹੀਦੀ ਨਹੀਂ ਚਾਹੀਦੀ ਮੈਂ ਵੀ ਇਹੀ ਕੰਮ ਕਰਨ ਚਾਹੁੰਦਾ ਕੌਣ ਕਿਉਂ ਲੜ ਰਹੇ ਹੋ ਜੇ ਸੀਟ ਹੀ ਨਹੀਂ ਚੋਣੇ ਚੋਣ ਤਾਂ ਲੜਦੇ ਕਿਥੇ ਸਾਡੇ ਹੱਕ ਨਹੀਂ ਮਿਲਦਾ ਅੱਜ ਯੂਨੀਵਰਸਿਟੀ ਕੌਣ ਗਿਆ ਕੋਈ ਗਿਆ ਪ ਆਪਣੇ ਬੋਰਡ ਲਾਤੇ ਭਾਵੇਂ ਕਿਸੇ ਨੇ ਕੁਝ ਨਹੀਂ ਵੰਡਿਆ ਉੱਥੇ ਸ਼ਟਰ ਵਾਲਾ ਉੱਥੇ ਪਹੁੰਚਿਆ ਸੀ ਮੈਂ ਪਹੁੰਚਿਆ ਸੀ ਭਾਜੀ ਮੈਂ ਦੇਖਿਆ ਮੈਂ ਦੇਖਿਆ ਸਾਰਾ ਬਰਬਾਹ ਕੋਈ ਕਿਸੇ ਨੇ ਐਵੇਂ ਹੀ ਪਹੁੰਚੇ ਟੋਂਗ ਕੇ ਮਾਰੀ ਬੀੜੀ ਤੱਕਾ ਲਾਇਆ ਉਹਨੇ ਫੋਟੋ ਪਾਤੀ ਜੀ ਮੈਂ ਜੋ ਕੀਤਾ ਮੈਂ ਹੀ ਤਾਂ ਸਾਰੇ ਬੰਦੇ ਬਚਾਏ ਉੱਥੇ ਉੱਥੇ ਮੈਂ ਹੀ ਸੀਗਾ ਕਹਿੰਦੇ ਬਸ ਇੱਕ ਬੰਦਾ ਬੀੜੀ ਤੱਕਾ ਲਾਉਣ ਡਿਆ ਬਸ ਮੜੇ ਪਹੁੰਚੇ ਤਾਂ ਕਰਕੇ ਉਹ ਕਹਿੰਦਾ ਜਿੰਨਾ ਹੜ ਆਇਆ ਨਾ ਸਾਰਾ ਮੈਂ ਰੋਕਿਆ ਸਾਰਾ ਕੁਝ ਮੈਂ ਹੀ ਕੀਤਾ ਇਹ ਲੋਕ ਉਹ ਬੰਦੇ ਨੇ ਫੇਮ ਘਟਣ ਵਾਲੇ ਆਪਾਂ ਫੇਮ ਨਹੀਂ ਘਟਣੇ ਆਪਾਂ ਲੋਕਾਂ ਦੇ ਨਾਲ ਖੜੇ ਹਾਂ ਸੰਘਰਸ਼ ਜਿੰਨਾ ਕਰਨੇ ਪੰਥ ਹਲਕਾ ਪੰਥ ਬਾਰੇ ਕੋ ਜਾਣਕਾਰੀ ਹੈਗੀ ਹੈ ਦੇਖੋ ਜ਼ਰੂਰੀ ਨਹੀਂ ਹੁੰਦਾ ਪੰਥ ਹਲਕਾ ਅਸੀਂ ਕਾਸੀ ਕਿਦਾਂ ਦੇ ਬੰਦੇ ਆ ਅਸੀਂ ਪੰਥ ਦੇ ਬੰਦੇ ਆ ਪੰਥ ਨੂੰ ਵੋਟਾਂ ਪਾਓ ਹਜ਼ਾਰ ਹਜ਼ਾਰ ਵਾਲੀ ਪਾਓ ਕਰੋੜ ਕਰੋੜ ਵਾਲੀ ਪਾਓ ਪਰ ਇੱਕ ਸਾਲ ਵਾਸਤੇ ਕੀ ਕਰੋਗੇ ਇੱਕ ਸਾਲ ਮੈਨੂੰ ਦੇ ਕੇ ਦੇਖੋ ਆ ਆ ਸਾਲ ਤੁਸੀਂ ਮੈਨੂੰ ਦੇ ਕੇ ਦੇਖਦੇ ਇੱਕ ਸਾਲ ਦਾ ਮੈਂ 10 ਸਾਲ ਦਾ ਬਣਾ ਦਿੰਦਾ ਮੇਰਾ ਨੀਟੂ ਨਹੀਂ ਮਿਲਦਾ ਠੀਕ ਹੈ ਇਹੋ ਜਿਹਾ ਕਰੋਗੇ ਕਿ ਜਿਹੜਾ ਜੀ ਇਹੀ ਤੇ ਪਲਾਨ ਹੈ ਜਣ ਕੀ ਆ ਉਹੀ ਤਾਂ ਪੁੱਛਣਾ ਪਲਾਨ ਇਹ ਮੈਨੂੰ ਦੱਸ ਦੇ ਮੈਂ ਦੱਸਤਾ ਦੇ ਨਾਲ ਕਹਿੰਦਾ ਆਹ ਪਲਾਨ ਤੇ ਆਪਾਂ ਹੁਣ ਆਪਾਂ ਕਰਦੇ ਨੇ ਇਸ ਕਰਕੇ ਇਹਨਾਂ ਨੂੰ ਨਹੀਂ ਦੱਸਣਾ ਕਿਸੇ ਆਮ ਬੰਦ ਰਿਕਸ਼ੇ ਨੂੰ ਦੱਸ ਦੇਣਾ ਪਰ ਇਹਨਾਂ ਨੂੰ ਨਹੀਂ ਦੱਸਣਾ ਇਹਨਾਂ ਦੇ ਪੱਲੇ ਨਹੀਂ ਪੈਂਦੀ ਨੀ ਗੱਲ ਜੇ ਇਹਨਾਂ ਦੇ ਪੱਲੇ ਪੈ ਗਈ ਇਹਨਾਂ ਨਾਲ ਆਉਣ ਵਾਲੇ ਪੱਕੇ ਲੀਡਰ ਬਣ ਜਾਣਾ ਤੇ ਇਸ ਕਰਕੇ ਸਰਕਾਰਾਂ ਆਉਂਦੀਆਂ ਸਰਕਾਰਾਂ ਜਾਂਦੀਆਂ ਰਹਿੰਦੀਆਂ ਕੋਈ ਫਰਕ ਨਹੀਂ ਪੈਂਦਾ ਪਰ ਜਿਹੜੇ ਸਾਡੇ ਐਸਸੀ ਸਮਾਜ ਭਾਈਚਾਰੇ ਵਾਲੇ ਬੰਦੇ ਆ ਮੈਂ ਨਾ ਕਿ ਹੱਥ ਜੋੜ ਕੇ ਬੇਨਤੀ ਕਰਨ ਜਾਂਦਾ 2027 ਵਿੱਚ ਸਾਰੇ ਜਨ ਆ ਖੜੇ ਹੋ ਜਾਓ ਜਿਤਾਉਂਗਾ ਮੈਂ ਤੁਹਾਨੂੰ ਪਰ ਆਪ ਤੇ ਜਿੱਤ ਨਹੀਂ ਪਾਏ ਹਲੇ ਤੱਕ ਆ ਫਿਰ ਬਾਕੀਆਂ ਨੂੰ ਪਰ ਆਪਣੇ ਪ੍ਰਚਾਰ ਚ ਤੁਸੀਂ ਕਿਤੇ ਨਾ ਕਿਤੇ ਪਿੱਛੇ ਰਹਿ ਗਏ ਹੋ ਲੇਕਿਨ ਹਜੇ ਤੱਕ ਵੋਟਾਂ ਨਹੀਂ ਪਈਆਂ ਪਰ ਇੱਕ ਤਰੱਕੀ ਜ਼ਰੂਰ ਹੋਈ ਆ ਪਹਿਲੇ ਚੋਣ ਚ ਤੁਹਾਨੂੰ ਘਰ ਦੀਆਂ ਵੋਟਾਂ ਨਹੀਂ ਸੀ ਪਈਆਂ ਲੇਕਿਨ ਹੁਣ ਕਿਤੇ ਨਾ ਕਿਤੇ ਵੱਧ ਗਈ ਗਿਣਤੀ ਦੇਖੋ ਰਾਤ ਗਈ ਸੋ ਬਾਤ ਗਈ ਠੀਕ ਹੈ ਨਾ ਉਹ ਤੇ ਸਾਡੇ ਪਹਿਲੀ ਵਾਰ ਸੀਗਾ ਆ ਹੁਣ ਦੂਜੀ ਵਾਰ ਜਾਂ ਤੀਜੀ ਵਾਰ ਪਤਾ ਨਹੀਂ ਕਿੰਨੇ ਸਟਰੋਂਗ ਹੋ ਗਏ ਨਾ ਜਿੰਨੇ ਐਨਆਰਆਈ ਵੀਰਸ ਜੇ ਸਾਡੇ ਸਾਰਿਆਂ ਨੇ ਮਦਦ ਕਰ ਦਿੱਤੀ ਜਿੱਦਾਂ ਕਿ ਇਹ ਪੈਸੇ ਬਣਦੇ ਆ ਆਪਾਂ ਪੋਸਟਰ ਲਾਵਾਂ ਕੱਲੇ ਕੱਲੇ ਘਰ ਜਾ ਕੇ ਵਾਦਾ ਕਰਕੇ ਆਵਾਂਗੇ ਜਾਓ ਮੈਂ ਕਹਿੰਦਾ ਜੀ ਮੈਨੂੰ ਕੋ ਐਮ ਐਲ ਏ ਬਣਾ ਦੋਗੇ ਜੇ ਇਸ ਸ਼ਹਿਰ ਦੀ ਡਿਵੈਲਪਮੈਂਟ ਨਾ ਕੀਤੀ ਚੰਡੀਗੜ੍ਹ ਲੁਧਿਆਣਾ ਜਲੰਧਰ ਅੰਮ੍ਰਿਤਸਰ ਇਹ ਚਾਰ ਸ਼ਹਿਰ ਅੱਗੇ ਤਣ ਤਣ ਸ਼ਹਿਰ ਕਿਉਂ ਪਿੱਛੇ ਕੀਤਾ ਕਾਦੇ ਵਾਸਤੇ ਕੀਤਾ ਇੰਨੇ ਐਮ ਐਲ ਏ ਗਏ ਇੰਨੇ ਐਮ ਪੀ ਏ ਕਿਸ ਨੇ ਪੁੱਛਿਆ ਕਿ ਸਰਕਾਰ ਨੇ ਪੁੱਛਿਆ ਜਦੋਂ ਵੋਟਾਂ ਆਉਂਦੀਆਂ ਤਾਂ ਵੱਡੇ ਵੱਡੇ ਇੱਥੇ ਚਿਹਰੇ ਆ ਜਾਂਦੇ ਆ ਤੇ ਜਦੋਂ ਵੋਟਾਂ ਚੱਲ ਜਾਂਦੀਆਂ ਫੇ ਸਾਰੇ ਗੈਪ ਹੋ ਜਾਂਦੇ ਆ ਇਦਾਂ ਕਿਉਂ ਕੱਪੜੇ ਤੇ ਨਹੀਂ ਪਾੜੋਗੇ ਕਦੇ ਕਦਾਰ ਫੋਨ ਦਾ ਸੂ ਪੂਰੇ ਰਾਉਂਡ ਕਰਕੇ ਜਾਵਾਂਗੇ ਇਦਾਂ ਨਹੀਂ ਜਾਂਦੇ ਪਰ ਕੀ ਲੱਗਦਾ ਹੈ ਕਿ 207 ਵੋਟਾਂ ਇਹ ਤੱਕ ਪਈਆਂ ਜਿੱਤ ਕਿੱਥੇ ਜਿੱਤ ਤੇ ਹਜ਼ਾਰਾਂ ਵੋਟਾਂ ਨਹੀਂ ਭਾਜੀ ਕੋ ਪਤਾ ਨਹੀਂਦਾ ਕਿ ਇੱਕ ਡੱਬੇ ਸਾਰੀਆਂ ਵੋਟਾਂ ਸਾਡੀ ਨਿਕਲਣ ਫੇਰ ਕੋ ਪਤਾ ਨਹੀਂ ਇਹ ਦੇਖੋ ਰੱਬ ਦੇ ਹੱਥ ਵਾਜ਼ਾ ਦੇਖੋ ਜੁਗਰਤੇ ਨਹੀਂ ਰੋਵੋਗੇ ਨਹੀਂ ਰੋ ਰੋਵਾਂਗੇ ਕਿਉਂ ਨਹੀਂ ਰੋ ਰੋਵਾਂਗੇ ਨਹੀਂ ਰੋਵਾਂਗੇ ਜੀ ਨਹੀਂ ਅਸਰ ਵੀ ਰੋਵੋਗੇ ਨਹੀਂ ਨਹੀਂ ਰੋਣਾ ਕਿਉਂਗਾ ਜੀ ਰੱਬ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖਿਆ ਸਭ ਨੂੰ ਜੀ ਆਪਾਂ ਰੋਣਾ ਨਹੀਂ ਆਪਾਂ ਆਕੀ ਕੁਛ ਕਰਕੇ ਜਾਵਾਂਗੇ ਵੀ ਠੀਕ ਆ ਵੀ ਸਾਜ ਜਿਹਦਾ ਫੈਸਲਾ ਲੋਕੀ ਨਹੀਂ ਚਾਹੁੰਦੇ ਹੁਣ 15 ਬੰਦੇ ਲੜਦੇ ਜਿਤਨਾ ਇੱਕ ਨੇ 14 ਨੇ ਤੇ ਹਰਨਾ ਹੀ ਆ ਜੀ 14 ਨੇ ਵੀ ਰੋਣਾ ਹੀ ਫਿਰ ਫਿਰ ਹਰ ਕੇ ਫਿਰ ਫਿਰ ਕੀ ਆ ਜੀ ਫਿਰ ਘਰ ਫਿਰ 13ਵੀਂ ਕਮੇਟੀ ਵੀ ਗਈ 13ਵੀਂ ਕਮੇਟੀ ਵੀ ਗਈ ਕਿੰਨਾ ਕੁ ਨੁਕਸਾਨ ਹੋਏਗਾ ਫਿਰ ਨੁਕਸਾਨ ਤੇ ਹੋਇਆਗਾ ਜੀ ਦਿਹਾੜੀਆਂ ਵੀ ਟੁੱਟੀਆਂ ਕੰਮਕਾਰ ਵੀ ਗਿਆ ਸਾਰਾ ਕੁਛ ਕਿੰਨੀਆਂ ਦਿਹਾੜੀਆਂ ਤੋੜ ਬੈਠੇ ਹੋ ਕਿੰਨਾ ਨੁਕਸਾਨ ਕਰ ਬੈਠੇ ਹੋ ਮਨ ਚ ਦੁੱਖ ਹੁੰਦਾ ਚੀਜ਼ ਦੁੱਖ ਤਾਂ ਹੁੰਦਾ ਹੀ ਆ ਫਿਰ ਜਦੋਂ ਬੰਦਾ ਹੁਣ ਮਿਹਨਤ ਕਰਦਾ ਵੇ ਇੱਕ ਬੰਦਾ ਮਿਹਨਤ ਨਾ ਪੱਲੇ ਪਵੇ ਤੇ ਪਰ ਚਲੋ ਜਿਹੜੇ ਹੱਕ ਸਾਜਦੇ ਵੋਟਾਂ ਜਿਨ੍ਹਾਂ ਨੇ 207 ਵੋਟਾਂ ਪਾਈਆਂ ਉਹਨਾਂ ਦੇ ਜ਼ਮੀਰ ਜਾਗਦੇ ਆ ਹਾਜੇ ਤੱਕ ਕਿਤੇ ਜਾਗਦੇ ਆ ਸਲੂਟ ਆਣਾ ਲੋਕਾਂ ਨੂੰ ਬਈ ਉਹਨਾਂ ਲੋਕਾਂ ਨੂੰ ਸਲੂਟ ਹੈ ਜਿਨ੍ਹਾਂ ਨੇ ਨੀਡੂ ਨੂੰ ਵੋਟ ਪਾਈ ਹੈ ਜੀ ਆ ਦੇਖੋ ਕਿੰਨਾ ਪਿਆ ਧੰਨ ਧੰਨ ਬਈ ਉਹ ਬੰਦੇ ਧੰਨਵਾਦ ਜਿਨ੍ਹਾਂ ਨੇ ਨੀਡੂ ਸ਼ਟਰਾਂ ਵਾਲੇ ਇੱਕ ਵਾਰੀ ਇਨਸਾਫ ਦੇ ਵਿੱਚ ਨਹੀਂ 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 ਰੋਂਦੇ ਨਹੀਂ ਜੀ ਨਹੀਂ ਮਨ ਭਰ ਆਇਆ ਕੋਈ ਗੱਲ ਨਹੀਂ ਜੀ ਆਪਾਂ ਰੋਵਾਂਗੇ ਨਹੀਂ ਹੁਣ ਤਗੜੇ ਹੋ ਜਾਾਂਗੇ ਜੀ ਦੇਖੋ 14 ਬੰਦੇ ਹਾਰਨੇ ਆ ਜੀ ਇੱਥੇ 15 ਮਹੀਨੇ ਜਿਤਨਾ ਵਾ ਹੁਣ ਕੀ ਕਰੀ ਹੱਲ ਵਾ ਕਰਦੇ ਨੇ ਅਜ ਤੱਕ ਰੋਕਿਆ ਨਹੀਂ ਤੁਹਾਨੂੰ ਕੀ ਇਲੈਕਸ਼ਨ ਨਾ ਲੜੋ ਹਾਰ ਹੋ ਰਹੀ ਆ ਕਿੰਨਾ ਨੁਕਸਾਨ ਅਜ ਤਾਂ ਨੁਕਸਾਨ ਕਿੰਨਾ ਕੀਤਾ ਨੀਟੂ ਜੀ ਪਹਿਲਾਂ ਤਾਂ ਇਸਤਾਨ ਤੇ ਬਹੁਤ ਜ਼ਿਆਦਾ ਹੋਇਆ ਵਾ ਨੁਕਸਾਨ ਤੇ ਪਰ ਭਾਈ ਨਹੀਂ ਹੋ ਸਕਦੀ ਕੋਈ ਗੱਲ ਨਹੀਂ ਜਿਨ੍ਹਾਂ ਦੇ ਕਹਿੰਦੇ ਨਾ ਵੀ ਜਿਨ੍ਹਾਂ ਦੇ ਜਿਨ੍ਹਾਂ ਦੇ ਗੁਰੂ ਬੱਲੇ ਚੇਲੇ ਜਾਣ ਸਟੱਪ ਤੇ ਸਾਡੇ ਵੀ ਗੁਰੂਆਂ ਪੀਰਾਂ ਦੀ ਰਹਿਮਤ ਆ ਕੋਈ ਨਹੀਂ ਅੱਜ ਨੇ ਤੇ ਕੱਲ ਜਿੱਤਾਂਗੇ ਜ਼ਰੂਰ ਜੀ ਮਤਲਬ ਆਸ ਉਮੀਦ ਹਾਲੇ ਵੀ ਹੈਗੀ ਆ ਹੈਗੀ ਆ ਜੀ ਇਹਨੇ ਸਭ ਨੂੰ ਖਾ ਕੇ ਵੋਟ ਪਾਈ ਹੈ ਨਹੀਂ ਸਾਰੇ ਲੋਕ ਇੱਥੇ ਤਰਨਤਨ ਵਾਲੇ ਬਹੁਤ ਵਧੀਆ ਬੰਦੇ ਆ ਬੜੇ ਇਮਾਨਦਾਰ ਬੰਦੇ ਉਹਨਾਂ ਨੇ ਕਿਹਾ ਸੀ ਵੋਟ ਪਾਵਾਂਗੇ ਤੁਹਾਨੂੰ ਯਾਰ ਜਿੰਨੀ ਸਾਡੀ ਜਿੰਨਾ ਜਿੰਨਾ ਕੋਈ ਆ ਸੀ ਕਿ ਸਾਡੀ ਵੋਟ ਤੈਨੂੰ ਆ ਚਾਹੇ ਜੋ ਮਰਜ਼ੀ ਦੇ ਦੇਣ ਜੀ ਕੋਈ ਚੱਕਰ ਨਹੀਂ ਕਾ ਜੀ ਆਪਾਂ ਲੜਦੇ ਪਈਦਾ ਕੋਈ ਗਾਣਾ ਲਿਖਿਆ ਤੁਸੀਂ ਗਾਣਾ ਵੀ ਕਹਿੰਦੇ ਲਿਖਿਆ ਕੋਈ ਚਾਦੇ ਨਾਲ ਤੁਸੀਂ ਖਾਦਾ ਇੱਕ ਅਦੀ ਕੇ ਲਾ ਕੇ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ ਕਿ ਈਵਨ ਵਿੱਚ ਪੈਂਦਾ ਵੋਟਾਂ ਦਾ ਚਮੇ ਲਾ ਕੇ ਰਾਲ ਮੈਂ ਸਰਕਾਰ ਨੇ ਸੁਟਿਆ ਨੇ ਹਲੇ ਤੇ ਦੱਲ ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ਮ ਕਿ 5 ਜੀ ਦੇ ਪਿੱਛੇ ਕੋਈ ਚੱਲ ਰਿਹਾ ਕੋਟਾਲਾ ਕਰੋਨਾ ਤੇ ਬੈਠੀ ਸਰਕਾਰ ਕਿਉਂ ਮਨ ਮਜ਼ਾਕ ਕੇ-ਕਿਆ ਜੇ ਨੀਟੂ ਸ਼ਟਰਾਂ ਵਾਲਾ ਬੋਲੇ ਤਾਂ ਮਜ਼ਾਕ ਜੀ ਮਜ਼ਾਕ ਦਾ ਇੱਕ ਕਿਤਨਾ ਕਿਤੇ ਕਹਿ ਜਾਂਦਾ ਕਿ ਮੇਰਾ ਮਜ਼ਾਕ ਹੁਣਾਦੇ ਪਰ ਮੈਂ ਗੱਲ ਕਰਨਾ ਚਾਹੁੰਦਾ ਮੈਂ ਮਜ਼ਾਕ ਨਹੀਂ ਕਰ ਰਿਹਾ ਸੱਚ ਕਰਕੇ ਦਿਖਾਉਂਗਾ ਇੱਕ ਵਾਰੀ ਮੌਕਾ ਦਿਓ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਨੀਟੂ ਸ਼ਟਰਾਂ ਵਾਲਾ ਵੀ ਇੱਥੇ ਪਹੁੰਚਿਆ ਤਾਂ ਆਸ ਉਮੀਦ ਉਸ ਵੱਲੋਂ ਵੀ ਜਤਾਈ ਜਾ ਰਹੀ ਹੈ ਕਿ ਮੈਂ ਜਿੱਤੂਗਾ ਲੇਕਿਨ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਤਾਂ ਦੇਖਦੇ ਹਾਂ ਕਿ ਅੱਜ ਪੰਥਕ ਹਲਕੇ ਦੇ ਵਿੱਚ ਕਿਸ ਦੇ ਨਾਮ ਤੇ ਉੱਤੇ ਜਿਹੜੀ ਆ ਅੱਜ ਦੀ ਜਿੱਤ ਦੀ ਜਿਹੜੀ ਆ ਮੋਹਰ ਲੱਗਦੀ ਆ ਕੈਮਰਾਮੈਨ ਸੁਨੀਕ ਮਰਦੇ ਨਾਲ ਅਕਸ਼ਰ ਸੁਨਕ ਜਗਬਾਨੀ ਟੀਵੀ ਸ਼੍ਰੀਮੰਤ ਸਾਈ ਤਾ ਨੀਟੂ ਜੀ ਅਕਸਰ ਹਰ ਚੋਣਾਂ 'ਚ ਤੁਸੀਂ ਪਹੁੰਚਦੇ ਹੋ ਚਾਹੇ ਪੰਜਾਬ 'ਚ ਕਿਤੇ ਵੀ ਹੋਵੇ ਇਲੈਕਸ਼ਨ ਤਾਂ ਨੀਟੂ ਸ਼ਟਰਾਂ ਵਾਲਾ ਇੱਕ ਨਾਮ ਜ਼ਰੂਰ ਹਰ ਜਗ੍ਹਾ ਤੇ ਪਹੁੰਚਦਾ ਜਿੱਥੇ ਆਏ ਹੋ ਹਾਲਾ ਕਿ ਪੰਥਕ ਹਲਕਾ ਹੈ ਲੱਗਦਾ ਕਿ ਜਿੱਤ ਹੋਊਗੀ ਤੁਹਾਡੀ ਜੀ ਜੀ ਜਿੱਤ ਕਿਉਂ ਨਹੀਂ ਹੋਊਗੀ ਜੀ ਜਿੱਤ ਹੋਊਗੀ ਅੱਜ ਨੇ ਤੇ ਕੱਲ ਲੜਦੇ ਪਏ ਆ ਕਿਤੇ ਨਾ ਕਿਤੇ ਜਿੱਤ ਹੋਊਗੀ ਦੇ ਬਾਕੀ ਇੱਥੇ ਕੀ ਇਹ ਜਿਹੜੀ ਇਹ ਆਵਾਜ਼ ਹੈ ਲੋਕਾਂ ਦੀ ਸੱਚ ਦੀ ਆਵਾਜ਼ ਜਿੰਨੇ ਜਿੰਨੇ 207 ਵੋਟਾਂ ਪਈਆਂ ਇਹ ਸੱਚ ਦੀ ਤੇ ਹੱਕ ਦੀ ਆਵਾਜ਼ ਆ ਨਾ ਮੈਂ ਕਿਹਨੂੰ ਪੈਸੇ ਦਿੰਦਾ ਨਾ ਮੈਂ ਕਿਹਨੂੰ ਪਾਣੀ ਪਿਆ ਨਾ ਮੈਂ ਚਾਹ ਪਿਆ ਉਲਟਾ ਇਹਨਾਂ ਇਹ ਬਰਜਾਰਾਂ ਨੇ ਰੋਟੀ ਵੀ ਇਹਨਾਂ ਨੇ ਖਵਾਈਆ ਕਿਉਂਕਿ 30000 ਰੁਪਏ ਸੀ 3000 ਰੁਪਏ ਕਾਟੇ ਤੇ ਮੈਂ ਕਮੇਟੀ ਚ ਕਿ 30000 ਰੁਪਏ ਨਾ ਤਿੰਨ ਤਨ ਕਰੋੜ ਕਰੋੜ ਵਾਲੇ ਬੰਦੇ ਮੈਨੇੜੇ ਨਹੀਂ ਲੱਗਣ ਦਿੱਤੇ ਔਰ ਜੇ ਸਾਡੀ ਕੌਮ ਚਾਵੇ ਇਦਾਂ ਜੋਦੇ ਬਣ ਸਕਦੇ ਆ ਐਹੀ ਸਾਡੀ ਕੌਮ ਅੱਗੇ ਵਧ ਸਕਦੀ ਆ ਪਰ ਸਾਡੀ ਕੌਮ ਦੇ ਕੋਈ ਬਾਣ ਨਹੀਂ ਫੜਦਾ ਅਸੀਂ ਅੱਧੇ ਕਾਲੀ ਦਲ ਦਾ ਅੱਧੇ ਕਾਂਗਰਸ ਦਾ ਅੱਧੇ ਭਾਜਪੀ ਦਾ ਅੱਧੇ ਬਾਊਜੇ ਸਮਾਜ ਪਾਰਟੀ ਦਾ ਅੱਧੇ ਅਸੀਂ ਅਕਾਲੀਆਂ ਵਾਲਾਂ ਅਸੀਂ ਸਾਰੇ ਪਾਸੇ ਵੰਡੇ ਪਏ ਆ ਜਿੱਦਣ ਅਸੀਂ 2027 'ਚ ਇਕੱਠੇ ਹੋਗੇ ਨਾ ਸਾਰੇ ਐਮਐਲਏ ਸਾਰੇ ਐਮ ਦੱਸੋ ਜਿਹੜੇ ਸਾਨੂੰ ਟਾਂਚਾ ਕਰਦੇ ਫਿਰਦੇ ਆ ਜਿਹੜੇ ਸਾਡੀ ਕੌਮ ਨੂੰ ਟਾਰਗੇਟ ਕਰਦੇ ਫਿਰਦੇ ਆ ਡਾਕਟਰ ਪੀਮਲਾਵ ਬਾਬਾ ਸਾਹਿਬ ਨੇ ਕਿਹਾ ਸੀਗਾ ਪੜੋ ਲਿਖੋ ਅੱਗੇ ਵੱਡੋ ਸੰਘਰਸ਼ ਕਰੋ ਅੱਜ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਕਿੰਨੇ ਬੱਚੇ ਕੁੱਟੇ ਗਏ ਕਿੰਨਿਆਂ ਦਾ ਧੱਕਾ ਚੱਲ ਰਿਹਾ ਕੋਈ ਲੀਡਰ ਪਹੁੰਚਿਆ ਹੁਣੇ ਹਾਰ ਪੀੜਤ ਹੋਈ ਸੀਗੀ ਸਾਰੇ ਆਪਣੇ ਆਪਣੇ ਬੋਰਡ ਲਾ ਕੇ ਮੈਂ ਕਾਲੀ ਦੱਲੋ ਵੱਲੋਂ ਜੀ ਮੈਂ ਕਾਂਗਰਸ ਵੱਲੋਂ ਮੈਂ ਭਾਜਪਾ ਵੱਲੋਂ ਮੈਂ ਬਹੁਜਸਮਾਝ ਪਾਰਟੀ ਵੱਲੋਂ ਜੀ ਮੈਂ ਆਮ ਆਦਮੀ ਪਾਰਟੀ ਵੱਲੋਂ ਜੀ ਉੱਥੇ ਸਾਰੀਆਂ ਪਾਰਟੀਆਂ ਜਾਇਦ ਹੋ ਗਈਆਂ ਜਿੱਥੇ ਸਾਡੇ ਬੱਚਿਆਂ ਨੂੰ ਕੁੱਟਿਆ ਜਾ ਕਮਰਾ ਜਨੇ ਛੱਟ ਦੇ ਜਾਨਕੀ ਗੁੰਡਾ ਗਰਦੀ ਦਾ ਪੂਰਾ ਜੋਸ਼ ਕਰਾ ਦਿੰਦੇ ਆ ਮੈਂ ਇਲੈਕਸ਼ਨਰ ਖੜਾ ਜੀਗਾ ਮੇਰੇ ਘਰ ਹਮਲਾ ਕਰਾਤਾ ਲੀਡਰਾਂ ਨੇ ਮੈਂ ਕਿਹਨੂੰ ਦੱਸਾਂ ਦੱਸੋ ਕਿਉਂ ਹਮਲਾ ਕਿਉਂ ਕਰਾਇਆ ਕਿ ਨੀਟੂ ਬਹੁਤ ਤਗੜਾ ਹੈ ਨੀਟੂ ਵੋਟਾਂ ਨਾਲ ਨੀਟੂ ਵੋਟਾਂ ਵਿੱਚ ਨਾ ਪਹੁੰਚ ਸਕੇ ਪਰ ਨੀਟੂ ਛੱਟਣਾ ਵਾਲਾ ਅੱਜ ਹੀ ਵੋਟਾਂ ਵਿੱਚ ਪਹੁੰਚਿਆ ਵਾ ਜੀ ਪਹੁੰਚਦਾ ਰਹੂਗਾ ਜਦ ਤੱਕ ਜਿੰਦਾ ਵਾ ਨੀਟੂ ਲੋਕਾਂ ਦੇ ਹੱਕ ਦੇ ਵਾਸਤੇ ਆ ਔਰ ਜੇ ਗੱਲ ਕਰੀਏ ਇਥੇ ਐਸਐਸਪੀ ਮੈਡਮ ਨੂੰ ਸਸਪੈਂਡ ਕਰ ਦਿੱਤਾ ਗਿਆ ਅਕਾਲੀ ਦਲ ਨੇ ਰਿਪੋਰਟ ਲਿਖੀ ਤੇ ਬੀਜੇਪੀ ਨੇ ਸਸਪੈਂਡ ਕਰਾ ਕੇ ਮ ਹੁੰਦਾ ਕਿੰਨੇ ਵਿਚਾਰਾ ਜੋਹਰ ਇਕੱਠੇ ਕਰਕੇ ਇਹਨਾਂ ਦੇ ਬਸ ਇਦਾਂ ਕੀਤਾ ਜੇ ਪੈਨ ਚਲਾਇਆ ਉਹ ਗਿਆ ਇਦਾਂ ਹੋਣੀ ਉਹਨਾਂ ਦਾ ਇਹ ਤੱਕਾ ਚੋਣ ਕਮਿਸ਼ਨ ਉਹੀ ਕਰਦਾ ਵਾ ਜੋ ਭਾਜਪਾ ਸਰਕਾਰ ਕਹਿੰਦੀ ਪਈ ਆ ਭਾਜਪਾ ਸਰਕਾਰ ਦੀ ਮੇਰੀ ਭੁਲੀ ਪੱਕਾ ਸੁਖਵੀਰ ਸਿੰਘ ਬਾਦਲ ਨੇ ਸੀਗਾ ਕਿ ਉਹਨਾਂ ਦੀ ਕੰਪਲੇਨ ਦੇਖੋ ਜੀ ਲੋਕਾਂ ਨੂੰ ਸਾਰਿਆਂ ਪਤਾ ਵਾ ਜਿਹੜੇ ਜੋ ਵੀ ਆਪਾਂ ਕਰ ਰਹੇ ਆ ਲੋਕਾਂ ਨੂੰ ਇਹ ਨਾ ਕੋਈ ਨੀਡੂ ਸ਼ਟਰਾਂ ਵਾਲੇ ਬਾਰੇ ਨਹੀਂ ਪਤਾ ਉਹਨਾਂ ਨੂੰ ਪਤਾ ਯਾਰ ਬੰਦਾ ਇਮਾਨਦਾਰਾ ਬੰਦਾ ਸਿੱਧਾ ਸਾਦਾ ਵਾ ਗਰੀਬ ਬੰਦਾ ਵਾ ਯਾਰ ਇਹ ਕੋਈ ਪੈਸੇ ਪੁੱਤੇ ਹੈ ਨਹੀਂਗੇ ਤੇ ਜਿਹੜੇ ਜਿਆਦਾ ਲਾਲਚ ਦਿੰਦੇ ਆ 10-10 ਹਜ਼ਾਰ 20-20 ਹਜ਼ਾਰ ਦਿੰਦੇ ਆ ਉਹਨਾਂ ਤੋਂ ਲੈ ਕੇ ਵੋਟ ਵੇਚੀ ਜਾਂਦੀ ਭਾਜੀ ਹੋਂ ਤੱਕ ਕਿੰਨੀਆਂ ਚੋਣਾਂ ਤੁਸੀਂ ਲੜੀਆਂ ਨੇ 13 ਚੋਣਾਂ ਲੜੀਆਂ ਜੀ ਕਿੰਨੀਆਂ ਕਮੇਟੀਆਂ ਚੋਕਲੀਆਂ ਦੇਖੋ ਜਿੰਨੀਆਂ ਕੋ ਜੋੜਦੇ ਜਦੋਂ ਮੈਂ ਸੋਚਦਾ ਕੋਈ ਮੋਟਰਸਾਈਕਲ ਦਵਾਂਗੇ ਨਵਾਂ ਜਾਂ ਕਾਰ ਲਵਾਂਗੇ ਉਦੋਂ ਹੀ ਕੋਈ ਨਾ ਕੋਈ ਚੋਣ ਆ ਜਾਂਦੀ ਫਿਰ ਆਪਾਂ ਵੀ ਚੋਣ ਦੇ ਦੁਆਲੇ ਹੋ ਜਾਂਦੇ ਆ ਸਰ ਜਿੱਤ ਤੇ ਹਲੇ ਤੱਕ ਨਹੀਂ ਹੋਈ ਨੀਟੂ ਜੀ ਕੋਈ ਨਹੀਂ ਜਿੱਤ ਜਿੱਤ ਹੋਊਗੀ ਭਾਜੀ ਅੱਜ ਨਹੀਂ ਤੇ ਕੱਲ ਇਹ ਰੱਬ ਵਰਗੇ ਬੰਦੇ ਆ ਨਾ ਤੇ ਦਿਲਾਂ 'ਚ ਕਦੀ ਤੇ ਰਹਿਮ ਆਊਗਾ ਨਾ ਯਾਰ ਇਹ ਕਿਨੀ ਟੂ ਸ਼ਟਲ ਨ ਉਹ ਖਾਲੀ ਸੀਗੀ ਕਿ ਮੈਨੂੰ ਮੇਰੇ ਘਰ ਦੀ ਵੋਟ ਵੀ ਨਹੀਂ ਪਈ ਦੁੱਖ ਹੁੰਦਾ ਜੀ ਜੀ ਦੁੱਖ ਹੁੰਦਾ ਤੈਨੂੰ ਦਿਲ ਹਿਲਦਾ ਜਦੋਂ ਬੰਦੇ ਨੇ ਮਿਹਨਤ ਕੀਤੀ ਹੋਵੇ ਨਾ ਜਾ ਕੇ ਤੇ ਕੰਮ ਕਰਦਾ ਵਿਧਿਆੜੀਆਂ ਵਾਲਾ ਵਿਧਿਆੜੀਆਂ ਲਾਈਆਂ ਬੰਦੇ ਨੂੰ ਪੈਸੇ ਨਾ ਮਿਲਣ ਉਹ ਫਿਰ ਉਹ ਰੋਂਦਾ ਯਾਰ ਵੀ ਇੱਕ ਤੇਰਾ ਰੱਬਾ ਕਰਦਾ ਇਨਸਾਫਾ ਵੀ ਜਿੱਥੇ ਸਾਡੀ ਸੁਣਵਾਈ ਨਹੀਂ ਹੈਗੀ ਆਪਾਂ ਤੇ ਲੋਕਾਂ ਵਾਸਤੇ ਲੜ ਰਹੇ ਆ ਯਾਰ ਸਾਡਾ ਕੋਈ ਮੋਟੀਵੇਸ਼ਨ ਜਿਹੜੀ ਸਰਕਾਰ ਸਾਡੇ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਦਿਵਾਵੇਗੀ ਜਿਹੜੀ ਸਰਕਾਰ ਸਾਡੇ ਪੰਜਾਬ ਦੇ ਬੱਚਿਆਂ ਨੂੰ ਅੱਗੇ ਲੈ ਕੇ ਜਾਗੀ ਜਿਹੜੀ ਪੰਜਾਬ ਦੇ ਬੱਚਿਆਂ ਸਰਕਾਰ ਖੇਡਾਂ ਸਪੋਰਟਸ ਪਾਏਗੀ ਜਿਹੜੀ ਸਾਡੇ ਪੰਜਾਬ ਵੱਲ ਸੋਚੇਗੀ ਉਹ ਸਰਕਾਰ ਦੇ ਨਾਲ ਕਦੀ ਨਹੀਂ ਟੂ ਸ਼ਤਰਾਂ ਵਾਲਾ ਇਹ ਗੱਲ ਨਹੀਂ ਕਹੂਗਾ ਕਿ ਮੈਨੂੰ ਸੀਟ ਚਾਹੀਦੀ ਨਹੀਂ ਚਾਹੀਦੀ ਮੈਂ ਵੀ ਇਹੀ ਕੰਮ ਕਰਨ ਚਾਹੁੰਦਾ ਕੌਣ ਕਿਉਂ ਲੜ ਰਹੇ ਹੋ ਜੇ ਸੀਟ ਨਹੀਂ ਚੋਣੇ ਚੋਣ ਤਾਂ ਲੜਦੇ ਕਿਥੇ ਸਾਡੇ ਹੱਕ ਨਹੀਂ ਮਿਲਦਾ ਅੱਜ ਯੂਨੀਵਰਸਿਟੀ ਕੌਣ ਗਿਆ ਕੋਈ ਗਿਆ ਪਾਰਟੀ ਵਾਲਾ ਆਪਣੇ ਬੋਰਡ ਲਾਤੇ ਭਾਵੇਂ ਕਿਸੇ ਨੇ ਕੁਝ ਨਹੀਂ ਵੰਡਿਆ ਉੱਥੇ ਸ਼ਟਰ ਵਾਲਾ ਉੱਥੇ ਪਹੁੰਚਿਆ ਸੀ ਮੈਂ ਪਹੁੰਚਿਆ ਸੀ ਭਾਜੀ ਮੈਂ ਦੇਖਿਆ ਮੈਂ ਦੇਖਿਆ ਸਾਰਾ ਬਰਬਾਹ ਕੋਈ ਕਿਸੇ ਨੇ ਐਵੇਂ ਹੀ ਪਹੁੰਚੇ ਟੋਂਗ ਕੇ ਮਾਰੀ ਬੀੜੀ ਤੱਕਾ ਲਾਇਆ ਉਹਨੇ ਫੋਟੋ ਪਾਤੀ ਜੀ ਮੈਂ ਜੋ ਕੀਤਾ ਮੈਂ ਹੀ ਤਾਂ ਸਾਰੇ ਬੰਦੇ ਬਚਾਏ ਉੱਥੇ ਉੱਥੇ ਮੈਂ ਹੀ ਸੀਗਾ ਕਹਿੰਦੇ ਬਸ ਇੱਕ ਬੰਦਾ ਬੀੜੀ ਤੱਕਾ ਲਾਉਣ ਡਿਆ ਬਸ ਮੜੇ ਪਹੁੰਚੇ ਤਾਂ ਕਰਕੇ ਉਹ ਕਹਿੰਦਾ ਜਿੰਨਾ ਹੜ ਆਇਆ ਨਾ ਸਾਰਾ ਮੈਂ ਰੋਕਿਆ ਸਾਰਾ ਕੁਝ ਮੈਂ ਹੀ ਕੀਤਾ ਇਹ ਲੋਕ ਉਹ ਬੰਦੇ ਨੇ ਫੇਮ ਘਟਨ ਵਾਲੇ ਆਪਾਂ ਫੇਮ ਨਹੀਂ ਘਟਨੇ ਆਪਾਂ ਲੋਕਾਂ ਦੇ ਨਾਲ ਖੜੇ ਹਾਂ ਸੰਘਰਸ਼ ਦੇ ਨਾਲ ਖੜੇ ਪੰਥਕ ਹਲਕਾ ਪੰਥ ਬਾਰੇ ਕੋਈ ਜਾਣਕਾਰੀ ਹੈਗੀ ਹੈ ਦੇਖੋ ਜ਼ਰੂਰੀ ਨਹੀਂ ਹੁੰਦਾ ਪੰਥ ਹਲਕਾ ਅਸੀਂ ਕਾਸੀ ਵੀ ਕਿਦਾਂ ਦੇ ਬੰਦੇ ਆ ਅਸੀਂ ਪੰਥ ਦੇ ਬੰਦੇ ਆ ਪੰਥ ਨੂੰ ਵੋਟਾਂ ਪਾਓ ਹਜ਼ਾਰ ਹਜ਼ਾਰ ਵਾਲੀ ਪਾਓ ਕਰੋੜ ਕਰੋੜ ਵਾਲੀ ਪਾਓ ਪਰ ਇੱਕ ਸਾਲ ਵਾਸਤੇ ਕੀ ਕਰੋਗੇ ਇੱਕ ਸਾਲ ਮੈਨੂੰ ਦੇਖ ਕੇ ਦੇਖੋ ਆ ਆ ਸਾਲ ਤੁਸੀਂ ਮੈਨੂੰ ਦੇਖ ਕੇ ਦੇਖਦੇ ਇੱਕ ਸਾਲ ਦਾ ਮੈਂ 10 ਸਾਲ ਨਾ ਬਣਾ ਦਿੰਦਾ ਮੇਰਾ ਨੀਟੂ ਨਹੀਂ ਮਿਲਣਾ ਤੁਸੀਂ ਕੀ ਇਹੋ ਜਿਹਾ ਕਰੋਗੇ ਕਿ ਜਿਹੜਾ ਜੀ ਇਹੀ ਤੇ ਪਲਾਨ ਜਣ ਕੀ ਆਉਹੀ ਤਾਂ ਪੁੱਛਣਾ ਪਲਾਨ ਇਹ ਮੈਨੂੰ ਦੱਸ ਦੇ ਮੈਂ ਦੱਸਤਾ ਦੇਣਾ ਕਹਿੰਦਾ ਆਹ ਪਲਾਨ ਤੇ ਆਪਾਂ ਹੁਣ ਆਪਾਂ ਕਰਦੇ ਨੇ ਇਸ ਕਰਕੇ ਇਹਨਾਂ ਨੂੰ ਨਹੀਂ ਦੱਸਣਾ ਕਿਸੇ ਆਮ ਬੰਦ ਰਿਕਸ਼ੇ ਨੂੰ ਦੱਸ ਦੇਣਾ ਪਰ ਇਹਨਾਂ ਨੂੰ ਨਹੀਂ ਦੱਸਣਾ ਇਹਨਾਂ ਦੇ ਪੱਲੇ ਨਹੀਂ ਪੈਂਦੀ ਨੀ ਗੱਲ ਜੇ ਇਹਨਾਂ ਦੇ ਪੱਲੇ ਪੈ ਗਈ ਇਹਨਾਂ ਨਾਲ ਆਉਣ ਵਾਲੇ ਪੱਕੇ ਲੀਡਰ ਬਣ ਜਾਣਾ ਤੇ ਇਸ ਕਰਕੇ ਸਰਕਾਰਾਂ ਆਉਂਦੀਆਂ ਸਰਕਾਰਾਂ ਜਾਂਦੀਆਂ ਰਹਿੰਦੀਆਂ ਕੋਈ ਫਰਕ ਨਹੀਂ ਪੈਂਦਾ ਪਰ ਜਿਹੜੇ ਸਾਡੇ ਐਸਸੀ ਸਮਾਜ ਭਾਈਚਾਰੇ ਵਾਲੇ ਬੰਦੇ ਆ ਮੈਂ ਨਾਲੇ ਹੱਥ ਜੋੜ ਕੇ ਬੇਨਤੀ ਕਰਨ ਜਾਂਦਾ 2027 ਵਿੱਚ ਸਾਰੇ ਜਨ ਆ ਖੜੇ ਹੋ ਜਾਓ ਜਿਤਾਉਂਗਾ ਮੈਂ ਤੁਹਾਨੂੰ ਪਰ ਆਪ ਤਾਂ ਜਿੱਤ ਨਹੀਂ ਪਾਏ ਹਲੇ ਤੱਕ ਆ ਫਿਰ ਬਾਕੀਆਂ ਨੂੰ ਕਿ ਪਰ ਆਪਣੇ ਪ੍ਰਚਾਰ 'ਚ ਤੁਸੀਂ ਕਿਤਨਾ ਕਿਤਨਾ ਪਿੱਛੇ ਰਹਿ ਗਏ ਹੋ ਲੇਕਿਨ ਹਲੇ ਤੱਕ ਵੋਟਾਂ ਨਹੀਂ ਪਈਆਂ ਪਰ ਇੱਕ ਤਰੱਕੀ ਜ਼ਰੂਰ ਹੋਈ ਆ ਪਹਿਲੇ ਚੋਣ 'ਚ ਤੁਹਾਨੂੰ ਘਰ ਦੀਆਂ ਵੋਟਾਂ